ਮੈਂ Gurpreet Kotli ਇਸ ਵਕਤ ਤਰਨਤਾਰਨ ਹਲਕੇ ਦੇ ਪਿੰਡ ਕੈਰੋਵਾਲ ਵਿਖੇ ਖੜਾ। ਇਸ ਵਕਤ ਪ੍ਰਧਾਨ ਮੰਤਰੀ ਬਾਜੇਕੇ ਦੇ ਜਿਹੜੇ ਬਾਪੂ ਜੀ ਨੇ, ਉਹਨਾਂ ਨੇ ਜਿਹੜਾ ਹੈਗਾ ਆਪਾਂ ਅੱਗੇ ਇਸ ਪਿੰਡ ਦੇ ਵਿੱਚ ਡੋਰ ਟੂ ਡੋਰ ਦੀ ਕਮਾਨ ਸੰਭਾਲੀ ਹੋਈ ਹੈ। ਨਾਲ ਉਹਨਾਂ ਦੇ ਜਿਹੜੇ ਮੋਗਾ ਜ਼ਿਲ੍ਹੇ ਤੋਂ ਜਿਹੜੇ ਸੰਗਤ ਆ, ਉਹ ਨਾਲ ਆ। ਬਾਪੂ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕਿੱਦਾਂ ਦੀ ਮੁਹਿੰਮ ਚੱਲ ਰਹੀ ਹੈ ਜਿਹੜਾ ਹੈਗਾ ਮਨਦੀਪ ਸਿੰਘ ਵਾਸਤੇ?
ਮਨਦੀਪ ਸਿੰਘ ਦੇ ਵਾਸਤੇ ਬਹੁਤ ਬਹੁਤ ਵਧੀਆ ਮੁਹਿੰਮ ਚੱਲ ਰਹੀ ਏ। ਲੋਕ ਬਹੁਤ ਬਹੁਤ ਜੁੜੇ ਜਾਂਦੇ ਨਾਲੋਂ ਨਾਲ।
ਜੀ।
ਵੀ ਪਾਰਟੀ ਭਾਵੇਂ ਉਸ 'ਚ ਵੀ ਰਹਿਣਗੇ, ਵੋਟ ਇੱਧਰ ਪਾਉਣਗੇ।
ਜੀ।
ਤੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਗਾਰਾ ਮਿਲ ਗਿਆ ਹੈ। ਹਾਂ। ਤੇ ਆਪਣੀਆਂ ਜਿਹੜੀਆਂ ਰਿਪੋਰਟਾਂ ਜਾ ਰਹੀਆਂ ਨੇ, ਇਹ ਵੀ ਆਪਣੇ ਮੁੰਡੇ ਦੀਆਂ ਅੱਗੇ ਜਾ ਰਹੀਆਂ ਨੇ, ਸੰਨੀ ਦੇ ਭਰਾ ਦੀਆਂ।
ਜੀ। ਜੀ।
ਇਹ ਵੋਟਾਂ ਵੱਧ ਤੋਂ ਵੱਧ ਜਿੱਤੇਗਾ। ਤੇ ਜਿਹੜੀਆਂ ਆਮ ਪਾਰਟੀਆਂ ਹੁਣ ਵੇਖ ਲਓ, ਹਰਮੀਤ ਸੰਧੂ ਜਿਹਨੂੰ ਆਂਹਦੇ ਨੇ, ਪਹਿਲਾਂ ਅਕਾਲੀ ਪਾਰਟੀ 'ਚ ਸੀ।
ਜੀ। ਜੀ।
ਤੇ ਹੁਣ ਉਹਨੂੰ ਬੁਰਕੀ ਉੱਧਰ ਪੈ ਗਈ ਤੇ ਭੜੁੱਕੀ ਮਾਰ ਕੇ ਉੱਧਰ ਹੋ ਗਿਆ ਹੈ।
ਜੀ।
ਇਹਨਾਂ ਦਾ ਦੀਨ ਥੋੜ੍ਹਾ, ਇਹਨਾਂ ਜਿਹੜੇ ਆਪਣੇ ਲੀਡਰ ਨੇ।
ਜੀ।
ਲੀਡਰ ਤਾਂ ਇਹੋ ਜਿਹਾ ਚਾਹੀਦਾ ਏ, ਜਿਹੜੀ ਪਾਰਟੀ ਨੂੰ ਰਵੇ ਉਹਦੀ ਗੱਲ। ਪਹਿਲਾਂ ਇਹਨਾਂ ਮਾੜਾ ਝਾੜੂ ਵਾਲਿਆਂ ਦਾ ਰਿਹਾ ਏ। ਤੇ ਹੁਣ ਵੇਖ ਲੈ ਝਾੜੂ ਚ ਆਣ ਰਲਿਆ।
ਹੁਣ ਤੇ ਚੰਗਾ ਹੋ ਗਿਆ।
ਹੁਣ ਇਹ ਚੰਗਾ ਦੁੱਧ ਧੋਤਾ ਹੋ ਗਿਆ, ਮਸ਼ੀਨ ਚੰਗੀ ਹੈ ਨਾ, ਉਹਦੇ ਸਰਫ ਪਾ ਕੇ ਧੋ ਕੇ ਤੇ ਵਧੀਆ ਉਹਨਾਂ ਕਰ ਦਿੱਤਾ। ਠੀਕ ਹੈ ਨਾ? ਤੇ ਉਹਨੇ ਨਸ਼ਾ ਕੀ ਲੋਕਾਂ ਦਾ ਢਾਉਣਾ, ਉਹ ਤਾਂ ਆਪ ਨਸ਼ਾ ਤੇ ਬਹੁਤ ਵੇਚਦਾ ਰਿਹਾ। ਵੀ ਇੱਧਰ ਇਲਾਕੇ ਦੇ ਬੰਦੇ ਆਂਹਦੇ ਵੀ ਨਸ਼ਾ ਆਪ ਬਹੁਤ ਵੇਚਦਾ, ਨਸ਼ਾ ਉਹਨੇ ਢਾਉਣਾ ਕੀ ਹੈ?
ਨਹੀਂ, ਅਸੀਂ ਲਗਭਗ ਕਾਫੀ ਪਿੰਡਾਂ ਦੇ ਵਿੱਚ ਗਏ ਹਾਂ, ਸ਼ਹਿਰ ਦੇ ਵਿੱਚ ਲੋਕ ਕਹਿੰਦੇ ਚੋਰੀਆਂ ਬਹੁਤ ਹੁੰਦੀਆਂ, ਲੋਕ ਲੁੱਟ ਮਾਰ ਬਹੁਤ ਹੁੰਦੀ ਹੈ, ਖੋਹ ਕੇ ਲੈ ਜਾਂਦੇ ਲੋਕ।
ਲੁੱਟ ਮਾਰ ਆਪਦੀ ਦੱਸ ਦੇਣਾ, ਕਿਸੇ ਦੀ ਫਿਰ ਦੱਸ ਲਾਂਗੇ। ਮੈਂ ਇੱਥੇ 25 ਤਰੀਕ ਨੂੰ ਗਿਆ ਤੇ 7 ਵਜੇ ਮੈਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਤੁਰਿਆ ਤੇ 7:30 ਵਜੇ ਮੈਂ ਆਪਦੇ ਪਿੰਡ ਤੋਂ 3 ਕਿੱਲੇ ਦੂਰ ਰਹਿ ਗਿਆ।
ਜੀ।
ਦੋ ਮੋਟਰਸਾਈਕਲ ਮੇਰੇ ਮਗਰ ਆਉਂਦੇ, ਮੈਂ ਤਾਂ ਉਹਨਾਂ ਰਾਹ ਦਿੱਤਾ ਹੈ ਵੀ ਚਲੇ ਜਾਣ।
ਹਾਂ।
ਉਹ ਮੇਰੇ ਕੋਲ ਮੈਨੂੰ ਆਂਹਦੇ ਡੱਕ, ਡੱਕ, ਡੱਕ।
ਅੱਛਾ।
ਮੈਂ ਕਿਹਾ ਇਹ ਤਾਂ ਚੋਰ ਨੇ ਵੀ ਮੇਰਾ ਮੋਟਰਸਾਈਕਲ ਖੋਹੂ ਨੇ। ਉਹਨਾਂ 2 ਕਿੱਲਾ ਕੁ ਮੈਨੂੰ ਪੈਰ ਪੂਰ ਮਾਰਦੇ ਗਏ ਨੇ, ਮੈਂ ਮੋਟਰਸਾਈਕਲ ਨਹੀਂ ਡੱਕਿਆ। ਉਹਨਾਂ ਫਿਰ ਲਗੇ ਜਾਂਦੇ ਮੇਰੀ ਚਾਬੀ ਕੱਢ ਲਈ।
ਅੱਛਾ ਜੀ।
ਚਾਬੀ ਕੱਢ ਕੇ ਤੇ ਫਿਰ ਮੈਂ ਮੋਟਰਸਾਈਕਲ ਹੀ ਤੇ ਸੱਟ ਦਿੱਤਾ ਏ ਬੁੱਚੜਾਂ ਨੂੰ। ਮੈਂ ਕਿਹਾ ਇਹਨਾਂ ਮੇਰਾ ਮੋਟਰਸਾਈਕਲ ਲੈ ਜਾਣਾ।
ਹਾਂ।
ਉਹ ਇੱਕ ਜਣੇ ਨੇ ਕਿਰਪਾਨ ਮੇਰੇ ਸਿਰ ਨੂੰ ਮਾਰਨ ਨੂੰ ਕੀਤਾ, ਮੈਂ ਅੱਗੋਂ ਬਾਂਹ ਕਰ ਦਿੱਤੀ ਏ। ਮੈਂ ਕਿਹਾ ਮਾਰੀਂ ਨਾ।
ਹਾਂ।
ਇੱਕ ਮੇਰੇ ਲੈ ਗਿਆ ਕੱਢ ਕੇ, ਮੋਬਾਈਲ ਕੱਢ ਲਿਆ ਤੇ ਇੱਕ ਨੇ ਮੇਰਾ ਬਟੂਆ ਕੱਢ ਲਿਆ।
ਹਾਂ।
ਤੇ ਜੇ ਉਹ ਚਾਬੀ ਨਾ ਕਿਤੇ ਛੱਡਦੇ, ਉਹਨਾਂ ਮੇਰਾ ਲੱਖ ਰੁਪਈਏ ਦਾ ਮੋਟਰਸਾਈਕਲ ਵੀ ਲੈ ਜਾਣਾ ਸੀ। ਤੇ ਲੁੱਟਾਂ ਮਾਰਾਂ ਤਾਂ ਬਹੁਤ ਜ਼ਿਆਦੀਆਂ ਹੋ ਗਈਆਂ ਨੇ, ਮਾਰ ਮਰਾਈਆਂ ਤੇ ਸਰਪੰਚ ਮਰ ਗਏ। ਹੁਣ ਆਹ ਪਿੱਛੇ ਆ ਉਹ ਆਪਣੇ ਜਗਰਾਵਾਂ ਕੋਲੋਂ, ਹੁਣ ਤੋਂ ਕੱਲ੍ਹ ਪਰਸੋਂ ਜਗਰਾਵਾਂ ਕੋਲੋਂ ਉਹਨਾਂ ਮਾਰਤਾ ਮੁੰਡਾ ਕਬੱਡੀ ਵਾਲਾ, ਮੈਂ ਸੁਣਦਾ ਪਿਆ ਹਾਂ ਵਿੱਚ।
ਹਾਂਜੀ, ਹਾਂਜੀ।
ਮਾਰਿਆ ਨਾ?
ਜੀ।
ਤੇ ਇਹ ਤਾਂ ਲੁੱਟਾਂ ਖੋਹਾਂ ਦਾ ਬਹੁਤ ਜ਼ਿਆਦਾ ਇਹ ਕੰਮ ਵੱਧ ਗਿਆ ਹੈ। ਤੇ ਸਮੈਕ ਤਾਂ ਇੱਕ ਘਰ ਛੱਡ ਕੇ ਦੂਜੇ ਘਰੋਂ ਜਾ ਕੇ ਲੈ ਲਓ, ਸਾਡੇ ਬੰਨੇ ਤੇ ਉਹ ਹੀ ਹਾਲ ਹੈ ਇਹਨਾਂ ਪਿੰਡਾਂ ਦਾ।
ਹਾਂ।
ਤੇ ਬਾਪੂ ਜੀ, ਹੁਣ ਪ੍ਰਧਾਨ ਮੰਤਰੀ ਬਾਜੇਕੇ ਦੇ ਕੀ ਹਾਲਾਤ ਹੈ? ਮੰਨ ਲਓ ਤੁਸੀਂ ਕਿੰਨਾ ਟਾਈਮ ਪਹਿਲਾਂ ਮਿਲ ਕੇ ਆਏ ਹੋ?
ਅਸੀਂ ਕਦੀ 15 ਦਿਨ ਕਦੀ 8 ਦਿਨ ਚਲੇ ਜਾਂਦੇ, ਹਾਲਾਤ ਠੀਕ ਨੇ। ਚਲੋ ਜੇਲ੍ਹ ਤਾਂ ਜੇਲ੍ਹ ਹੀ ਹੁੰਦੀ ਏ, ਤੇ ਪਰ ਉਹਨਾਂ ਕੀਤਾ ਤਾਂ ਕੁਛ ਨਾ।
ਹੂੰ
ਅੰਮ੍ਰਿਤਪਾਲ ਨੇ ਇੱਕ ਅੰਮ੍ਰਿਤ ਛਕਾਉਂਦੇ ਸੀ, ਹੋਰ ਤਾਂ ਨਹੀਂ ਕੋਈ ਕਰਦੇ, ਕੋਈ ਲੁੱਟਾਂ ਮਾਰਾਂ ਨਹੀਂ ਕਰਦੇ, ਸਮੈਕ ਤਾਂ ਨਹੀਂ ਵੇਚਦੇ।
ਹੂੰ
ਇਹਨਾਂ ਦਾ ਚੋਰ ਡਾਕੂ ਤਾਂ ਨਹੀਂ ਜਿਵੇਂ ਇਹ ਸਰਕਾਰਾਂ ਚੋਰ ਡਾਕੂ ਨੇ। ਇਹਨਾਂ ਨੂੰ
ਹੁਣ ਤੁਹਾਡਾ ਜਿਹੜਾ ਮੁੱਦਾ ਕੀ ਹੈ, ਕਿ ਕਿਹੜੇ ਮੁੱਦਾ ਲੈ ਕੇ ਲੋਕਾਂ 'ਚ ਜਾ ਰਿਹਾ, ਤੁਹਾਨੂੰ ਲੋਕ ਕਿਉਂ ਵੋਟਾਂ ਪਾਉਣਗੇ?
ਸਾਨੂੰ ਵੋਟਾਂ ਇਹ ਸਾਡਾ ਇਹ ਮੁੱਦਾ, ਪਹਿਲਾਂ ਤਾਂ ਸਾਡਾ ਮੁੱਦਾ ਇਹ ਵੀ ਨਸ਼ੇ ਦਾ, ਦੂਜਾ ਸਾਡਾ ਮੁੱਦਾ ਪੰਥ ਦਾ ਜਿਹੜਾ ਮਤਲਬ ਇਹਨਾਂ ਸਾਡੇ ਅੰਗ ਰੋਲੇ ਨੇ, ਤੀਜਾ ਮੁੱਦਾ ਸਾਡਾ ਲਾ ਲਓ ਸਾਹਿਬ ਜਿਹੜੇ ਬੰਦੀ ਸਿੰਘ ਸਾਡੇ ਇਹਨਾਂ ਨੇ ਛੱਡੇ, ਆਹ ਸਾਡੇ ਮੁੱਦੇ ਨੇ।
ਜੀ
ਤੇ ਅਸੀਂ ਇਹਨਾਂ ਮੁੱਦਿਆਂ ਦੇ ਲੋਕਾਂ ਤੋਂ ਮੰਗਦੇ ਹਾਂ ਵੋਟਾਂ ਵੀ ਚੰਗੀ ਸਰਕਾਰ ਆਵੇਗੀ ਤੇ ਤੁਹਾਡਾ ਭਲਾ ਕਰੇਗੀ, ਤੇ ਨਹੀਂ ਤਾਂ ਇਹਨਾਂ ਦਾ ਤੁਸੀਂ ਵੇਖ ਲਿਆ।
ਤੇ ਜੀ ਜੀ
ਆਪਾਂ ਝਾੜੂ ਵਾਲਿਆਂ ਨੂੰ ਸਾਰਿਆਂ ਨੇ ਵੋਟਾਂ ਪਾਈਆਂ ਸੀ, ਝਾੜੂ ਚੰਗਾ ਕਰਕੇ ਪਾਈਆਂ ਸੀ, ਤੇ ਝਾੜੂ ਨੇ ਤਾਂ ਬੇੜਾ ਦੂਜਿਆਂ ਨਾਲ ਵੀ ਜ਼ਿਆਦਾ ਬਹਾ ਦਿੱਤਾ ਹੈ। ਆ ਵੇਖ ਇੱਕ ਉਹ ਜਿਹੜਾ ਅਫਸਰ ਫੜੀਚਾ, ਕਿੰਨੇ ਉਹਦੇ ਪੈਸੇ ਕਿੰਨੇ ਉਹਦੇ ਤੋਂ ਫੜੀਚ ਗਏ ਨੇ, ਤੇ ਇਹਨਾਂ ਦੇ ਅਸੀਂ ਆਪਾਂ ਕਿਸੇ ਨੂੰ ਪੈਸੇ ਲੈਣ ਨਹੀਂ ਦੇਣੇ ਭੁੱਲਰ ਤੋਂ
ਡੀਆਈਜੀ ਭੁੱਲਰ ਤੋਂ ਜੀ। ਤੇ ਬਾਬੂ, ਕਿਉਂਕਿ ਸੀਟ ਲੋਕ ਇਹ ਵੀ ਕਹਿਣਗੇ ਵੀ ਜਿਹੜਾ ਹੈਗਾ ਤੁਹਾਨੂੰ ਪਹਿਲਾਂ ਵੀ ਜਿਤਾਇਆ ਖਡੂਰ ਸਾਹਿਬ ਤੋਂ, ਅੰਮ੍ਰਿਤਪਾਲ ਜਿੱਤਿਆ ਹੋਇਆ ਪਹਿਲਾਂ, ਤੇ ਉਹਦੇ ਵਾਲੇ ਜਿਹੜੇ ਉਹਦੇ ਕੰਮ ਵੀ ਪੁੱਛਣਗੇ ਤੁਹਾਡੇ ਤੋਂ।
ਜੀ।
ਦੂਜਾ ਇਹ ਵੀ ਪੁੱਛਣਗੇ ਕਿ ਇੱਕ ਸਾਲ ਰਹਿ ਗਿਆ, ਲਗਭਗ 6 ਮਹੀਨੇ, ਇੱਕ ਸਾਲ ਦੇ ਵਿੱਚ ਕੀ ਹੋ ਜਾਊਗਾ ਜੇ ਐਤਕੀ ਵੋਟ ਪੈ ਵੀ ਜਾਊਗੀ, ਜਿੱਤ ਵੀ ਜਾਊ ਜਿਸ ਨੇ?
ਇੱਕ ਸਾਲ 'ਚ ਕਿਹੜਾ ਨਿੱਕਾ ਇੱਕ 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 ਘੰਟੇ 'ਚ ਪਲਟ ਜਾਂਦਾ ਏ, ਜੇ ਪਲਟਣਾ ਹੋਵੇ ਤੇ ਇਹਦੇ ਤਾਂ ਸਾਲ ਪਿਆ, ਸਾਲ 'ਚ ਬੜੇ ਕੰਮ ਹੋ ਜਾਂਦੇ ਨੇ। ਜਿਵੇਂ ਤੁਸੀਂ ਅੰਮ੍ਰਿਤਪਾਲ ਦੀ ਗੱਲ ਕਰਦੇ ਜੀ, ਵੀ ਅੰਮ੍ਰਿਤਪਾਲ ਨੂੰ ਅੱਜ ਛੱਡਣ ਹਾਂ, ਕਿਉਂ ਜਾਂ 10 ਕਰੋੜ ਰੁਪਈਆ 15 ਬਣ ਗਿਆ, 3 ਸਾਲ ਨੂੰ ਅੰਦਰ ਹੋ ਚੱਲੇ ਨੇ, 15 ਕਰੋੜ ਉਹਦਾ ਰੁਪਈਆ ਬਣ ਗਿਆ, 5 ਕਰੋੜ ਨੂੰ ਦਿੰਦੇ ਨੇ MP ਨੂੰ, ਤੇ 15 ਕਰੋੜ ਨੂੰ ਅੱਜ ਕੱਢਣ ਤੇ ਕਿਤੇ ਲਾਵੇ ਤੇ ਉਹਨੂੰ ਦੂਜਾ ਜਦੋਂ ਕੱਢਦੇ ਨਹੀਂ ਗੇ ਤੇ ਉਹਦਾ ਗੁਨਾਹ ਕੀ ਦੱਸੋ ਮੈਨੂੰ।
ਤੇ ਹੁਣ ਜਿਹੜਾ ਹੈਗਾ ਕੀ ਤੁਸੀਂ ਇਹਨੂੰ ਇੱਕ ਸੈਮੀਫਾਈਨਲ ਦੇ ਤੌਰ ਤੇ ਲੈ ਰਹੀ ਹੈ ਤੁਹਾਡੀ ਪਾਰਟੀ ਵਾਰਸ ਪੰਜਾਬ ਦੀ ਜਥੇਬੰਦੀ, ਜਿਹੜਾ ਹੈਗਾ ਇਹਨੂੰ ਇੱਕ ਰਿਹਰਸਲ ਦੇ ਤੌਰ ਤੇ ਲੈ ਰਹੀ ਹੈ, ਤੇ ਮੰਨ ਲਓ ਤਰਨਤਾਰਨ ਦੀ ਜਿਮਨੀ ਚੋਣ ਨੂੰ?
ਸਾਡੀ ਜਿਮਨੀ ਚੋਣ ਦਾ ਇਹ ਸਾਡਾ ਮਕਸਦ ਹੈ, ਜੇ ਅਸੀਂ ਇਹ ਚੋਣ ਜਿੱਤਾਂਗੇ ਤੇ 27 ਵਾਲੀਆਂ ਅਸੀਂ ਚੋਣਾਂ ਦੇ ਵਿੱਚ ਮੁੱਖ ਮੰਤਰੀ ਆਪਣੇ ਅੰਮ੍ਰਿਤਪਾਲ ਨੂੰ ਬਣਾਵਾਂਗੇ।
ਜੀ ਬਣਾਵਾਂ। ਇੱਕ ਬਾਪੂ ਇਹ ਵੀ ਦੇਖਿਆ ਮੈਂ ਹੁਣ ਜਦੋਂ ਪਿੰਡਾਂ ਜਾਈਦਾ ਤਾਂ ਇੱਥੇ ਜਿਹੜਾ ਹੈਗਾ ਅਕਾਲੀ ਦਲ ਦੇ ਜਿਹੜਾ ਉਮੀਦਵਾਰ ਉਹ ਵੀ ਕਾਫੀ ਸਟਰੋਂਗ ਆ, ਧਰਮੀ ਫੌਜੀ ਦੇ ਪਰਿਵਾਰ ਆ, ਹਨਾ? ਉਹਦੀਆਂ ਵੀ ਗੱਲਾਂ ਕੀ ਇਹ ਤੁਹਾਡੀ ਅਕਾਲੀ ਦਲ ਦੇ ਨਾਲ ਵੀ ਇੱਕ ਤਰ੍ਹਾਂ ਦੀ ਫਾਈਟ ਹੈ? ਕਿਉਂਕਿ ਹੁਣ ਇੱਕ ਜਿਹੜੀ ਪਾਰਟੀ ਹੈ ਪੰਥਕ ਤੌਰ ਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸੱਤਾ ਦੇ 2027 ਦੇ ਵਿੱਚ ਆਉਣਾ ਚਾਹੁੰਦੀ ਹੈ, ਕੀ ਤੁਹਾਨੂੰ ਲੱਗਦਾ ਵੀ ਜਿਹੜਾ ਤੁਹਾਡੇ ਚੋਂ ਦੋਨਾਂ ਚੋਂ ਬਾਜੀ ਮਾਰੂਗਾ ਉਹੀ ਜਿਹੜਾ ਹੈਗਾ ਪੰਥ ਦੀ ਨੁਮਾਇੰਦਗੀ ਕਰ ਸਕੂਗਾ?
ਨਹੀਂ, ਇਹ ਤਾਂ ਮਹਾਰਾਜ ਦੇ ਵਾਸਤੇ ਕੋਈ ਵੀ ਕਰ ਸਕਦਾ ਹੈ, ਪਰ ਆਸ ਤਾਂ ਹਰੇਕ ਬੰਦੇ ਨੂੰ ਹੁੰਦੀ ਹੈ, ਹਰੇਕ ਬੰਦੇ ਨੂੰ ਆਸ ਹੁੰਦੀ ਮੈਂ ਚੋਟੀ ਤੇ ਚੜ੍ਹਾਂ, ਕੋਈ ਬੰਦਾ ਨਾ ਮੈਂ ਥੱਲੇ ਰਹਿ ਜਾਂ, ਵੱਧ ਤੋਂ ਵੱਧ ਬੰਦਾ ਦੌੜ ਲਾਉਂਦਾ, ਮੈਂ ਵੱਧ ਤੋਂ ਵੱਧ ਭੱਜਾਂ ਅੱਗੇ ਨਾ ਅੱਗੇ ਜਾਵਾਂ।
ਹੂੰ ਜੀ ਜੀ
ਇਹ ਜਿਹੜੇ ਆਪਣੇ ਹੈਗੇ ਨੇ ਟੋਲਾ ਇਹ ਬਾਦਲ ਕਾ ਇਹਨੇ 25 ਸਾਲ 'ਚ ਕੀਤਾ ਹੈ।
ਜੀ।
ਹੁਣ ਆਂਹਦੇ ਨੇ ਅਸੀਂ ਬੰਦੀ ਸਿੰਘ ਛਡਾਵਾਂਗੇ, ਤੇ 25 ਸਾਲਾਂ 'ਚ ਇਹਨਾਂ ਪੰਜ ਵਾਰੀ ਰਹੇ ਨੇ ਮੁੱਖ ਮੰਤਰੀ, ਉਦੋਂ ਕਿਉਂ ਨਹੀਂ ਇਹਨਾਂ ਛਡਾਏ?
ਜੀ। ਹਾਂ
ਉਹਨਾਂ ਤੋਂ ਇਹ ਪੁੱਛਣ ਵਾਲਾ ਵੀ ਉਦੋਂ ਛਡਾਊਗਾ।
ਜੀ।
ਹੁਣ ਇੱਕ ਮੁੱਦਾ ਨਹੀਂ ਤੇ ਪਹਿਲਾਂ ਇਹਨਾਂ ਧਰਮੀ ਫੌਜੀ ਨਹੀਂ ਦੱਸੇ 25 ਸਾਲਾਂ 'ਚ, ਉਦੋਂ ਨਹੀਂ ਇਹਨਾਂ ਨੂੰ ਖਿਲਾਰਿਆ ਆਣ ਕੇ, ਉਦੋਂ ਕਿੱਧਰ ਗਏ?
ਜੀ। ਜੀ।
ਉਦੋਂ ਖਿਲਾਰਦੇ ਬੀਬੀ ਨੂੰ, ਉਦੋਂ ਖਿਲਾਰਦੇ ਆਣ ਕੇ।
ਸਿਮਰਨਜੀਤ ਸਿੰਘ ਮਾਨ ਵੱਲੋਂ ਆ, ਵਾਰਸ ਪੰਜਾਬ ਆ, ਪੰਥਕ ਪਾਰਟੀਆਂ ਵਾ ਸਾਰੀਆਂ, ਸਾਂਝਾ ਉਮੀਦਵਾਰ ਆ, ਵਧੀਆ ਕੰਮ ਕਰਦੇ ਪਏ ਸਾਰੇ।
ਜੀ। ਅੱਛਾ,
ਕਿੱਦਾਂ ਨਾ ਜਿੱਤ ਹੋਊਗੀ? ਜਿੱਤ ਸਾਡੀ ਹੋਊਗੀ।
ਤੇ ਅੱਛਾ ਠੀਕ ਆ, ਤੁਸੀਂ ਸਿਮਰਜੀਤ ਸਿੰਘ ਮਾਨ ਵੱਲੋਂ ਆਉਣੇ ਆ, ਅਕਾਲੀ ਦਲ ਮਾਨ ਵੱਲੋਂ, ਕੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਫਿਰ ਜਿਹੜਾ ਹੈ ਗਠਬੰਧਨ ਵੱਡੀਆਂ ਵੋਟ ਅਗਲੇ 27 ਚ ਵੀ ਹੋ ਸਕਦਾ?
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਜਿਹੜਾ ਵੀ ਪੰਥਕ ਬੰਦਾ ਹੋਣਾ, ਉਹਦੇ ਨਾਲ ਇਹ ਪਾਰਟੀਆਂ ਰਹਿਣੀਆਂ ਰਹਿਣੀਆਂ, ਵਾਰਸ ਪੰਜਾਬ ਤੇ ਸਿਮਰਨਜੀਤ ਸਿੰਘ ਮਾਨ।
ਠੀਕ ਹੈ
ਹਾਂਜੀ, ਕਿਉਂਕਿ ਅਸੀਂ ਵਿਕਾਊ ਮਾਲ ਨਹੀਂ ਹੈਗੇ ਵੀ ਅੱਜ ਇੱਧਰ ਅੱਜ ਇੱਧਰ, ਇਸ ਤਰ੍ਹਾਂ ਨਹੀਂ ਹੈਗਾ ਸਾਡਾ।
ਜੀ। ਤੇ ਬਾਈ ਜੀ ਵਰਗਿਆਂ ਨਾਲ ਜਦੋਂ ਮੈਂ ਆਇਆ ਸੀ, ਇਹਨਾਂ ਨਾਲ ਗੱਲਬਾਤ ਕੀਤੀ ਆ। ਬਾਈ, ਤੁਸੀਂ ਪਿੰਡ ਦੇ ਵਿੱਚ ਸੀਗੇ, ਲਗਾਤਾਰ ਕਰ ਰਹੇ ਹੋ, ਕਿੰਨੇ ਪਿੰਡ ਹੁਣ ਤੱਕ ਕਵਰ ਕਰ ਚੁੱਕੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਬਾਈ ਜੀ ਕੀ ਫਤਿਹ।
ਦਾਸ ਨਿਰਵੈਰ ਸਿੰਘ ਖਾਲਸਾ, ਜ਼ਿਲ੍ਹਾ ਅਬਜ਼ਰਵਰ ਫਿਰੋਜ਼ਪੁਰ। ਇਹ ਵੀਰ ਜੀ ਮੇਰੀ ਡਿਊਟੀ ਲੱਗੀ ਆ ਪਾਰਟੀ ਵੱਲੋਂ ਪੰਜਾਂ ਬੂਥਾਂ ਦੀ, ਕਾਜੀਕੋਟ, ਕੈਰੋਵਾਲ ਤੇ ਮੱਤੇਵਾਲ।
ਜੀ। ਜੀ।
ਸਾਨੂੰ 15-20 ਦਿਨ ਹੀ ਹੋ ਗਏ ਨੇ ਇਸ ਇਲਾਕੇ 'ਚ ਆਉਂਦੇ ਨੂੰ। ਪਹਿਲਾਂ ਕਾਜੀਕੋਟ ਦੀ ਇਹ ਹਾਲਤ ਸੀ ਵੀ ਅਸੀਂ ਜਦੋਂ ਜਾਂਦੇ ਸਾਂ, ਰਾਤ ਨੂੰ ਬੰਦਿਆਂ ਨੂੰ ਮਿਲ ਕੇ ਜਾਂਦੇ ਹਾਂ, ਸਵੇਰੇ ਫੋਨ ਕਰਨੇ ਹਾਂ, ਚੱਕਦੇ ਨਹੀਂ ਸੀ। ਅਸੀਂ ਕੀ ਕੀਤਾ, ਸਾਰੇ ਬੰਦਿਆਂ ਨੂੰ ਇਕੱਠਿਆਂ ਕਰਕੇ 25-30 ਨੂੰ ਅਸੀਂ ਉਹ ਥੋੜ੍ਹਾ ਥੋੜ੍ਹਾ ਪ੍ਰਚਾਰ ਤਾਂ ਕਰਨਾ ਹੀ ਪੈਂਦਾ ਹੈ, ਉਹ ਸਾਰੇ ਇਕੱਠੇ ਹੋ ਕੇ ਤੁਰੇ। ਫਿਰ ਅਸੀਂ ਪਿੰਡ ਦੇ ਵਿੱਚ ਮੀਟਿੰਗ ਰੱਖੀ। ਮੀਟਿੰਗ ਏਡੀ ਚੜ੍ਹਦੀ ਕਲਾ ਵਾਲੀ, ਕਿੱਥੇ ਤਾਂ ਸਾਨੂੰ ਬੰਦੇ ਨਹੀਂ ਲੱਭਦੇ, ਕਿੱਥੇ ਉਹਨਾਂ ਪਕੌੜਿਆਂ ਦਾ ਲੰਗਰ ਲਾਇਆ। ਏਡੀ ਭਰਵੀਂ ਮੀਟਿੰਗ ਹੋਈ ਕਾਜੀਕੋਟ ਦੀ। ਅੱਜ ਉਦੋਂ ਬਾਅਦ ਅਸੀਂ ਕਾਜੀਕੋਟ ਨਹੀਂ ਗਏ, ਕਾਜੀਕੋਟ ਦੇ ਵੀਰ ਆਪ ਪ੍ਰਚਾਰ ਕਰਦੇ ਨੇ। ਉਸ ਤੋਂ ਬਾਅਦ ਦੇ ਵਿੱਚ ਮੱਤੇਵਾਲ ਜਿਹੜਾ ਸੀ, ਉੱਥੇ ਵੀ ਘੱਟ ਗਏ ਆ, ਪਰ ਸਵੇਰੇ ਮੀਟਿੰਗ ਕਰਕੇ ਆਏ ਆ, ਉੱਥੇ ਬਹੁਤ ਬਹੁਤ ਗਿਣਤੀ ਸੀ। ਅੱਜ ਅਸੀਂ ਹੁਣ ਇਸ ਵਕਤ 4 ਵਜੇ ਮੀਟਿੰਗ ਆਪਣੀ ਹੈ ਇਸ ਜਗ੍ਹਾ ਤੇ ਪਿੰਡ ਕੈਰੋਵਾਲ। ਹੁਣ ਇੱਥੇ ਮਰ ਜੀਵੜੇ ਹੈਗੇ ਨੇ ਜਿਹੜੇ ਅੱਗੇ ਲੱਗਣ ਨੂੰ ਤਿਆਰ ਨੇ, ਪਰ ਉਹਨਾਂ ਦੀ ਇੱਕ ਸ਼ਿਕਾਇਤ ਵੀ ਆ। ਉਹ ਇਹ ਗੱਲ ਕਹਿੰਦੇ ਨੇ ਵੀ ਅੱਜ ਅਸੀਂ ਬਲਦੀ ਅੱਗ ਦੇ ਵਿੱਚ ਸਾਨੂੰ ਤੁਸੀਂ ਡਾਉਣ ਲੱਗੇ ਹੋ, ਪਰ ਸਮਾਂ ਆ ਜਾਵੇ, ਸਰਕਾਰਾਂ ਬਣ ਜਾਣ, ਉਦੋਂ ਇੱਥੋਂ ਦੇ ਚੌਧਰੀ ਘੜੰਮ ਜਿਹੜੇ ਉਹ ਅੱਗੇ ਆ ਜਾਣ। ਮੈਂ ਆਪਣੀ ਪਾਰਟੀ ਨੂੰ ਵੀ ਇਹ ਚੀਜ਼ ਦੱਸਣੀ ਚਾਹੁੰਦਾ ਵੀ ਵੇਖੋ, ਜਿਹੜੇ ਸਾਡੇ ਨਾਲ ਅੱਜ ਖੜ ਰਹੇ ਨਾ, ਉਹ ਸਾਡੇ ਯੋਧੇ ਆ। ਉਹਨਾਂ ਨੂੰ ਤਕੜੇ ਮਾਰੀ, ਭਾਵੇਂ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਟਿਕਟਾਂ, ਦੂਜਾ ਤੀਜਾ ਬਹੁਤ ਕੁਝ ਹੋਣਾ ਹੈ, ਪਰ ਜਿਹੜੇ ਅੱਜ ਮਿਹਨਤ ਕਰ ਰਹੇ ਆ ਨਾ, ਉਹਨਾਂ ਵੀਰਾਂ ਨੂੰ ਅੱਗੇ ਲਾਉਣਾ ਚਾਹੀਦਾ। ਤੇ ਅੱਜ ਤੁਸੀਂ ਦੇਖਿਓ ਇਕੱਠ ਇੱਥੇ ਪਿੰਡ ਕੈਰੋਵਾਲ ਇੰਨਾ ਜ਼ਿਆਦਾ ਵੀ ਅਸੀਂ ਜਦੋਂ ਵੀ ਆਉਣੇ ਆ, ਜਿਹੜੇ ਬੰਦੇ ਕੋਲ ਆਉਣੇ ਆ, ਉਹਦੇ ਕੋਲੇ ਹੀ ਉਹ ਬੰਦੇ ਦੂਜੇ ਪਹੁੰਚ ਜਾਂਦੇ ਨੇ ਸਰਕਾਰ ਦੇ, ਉਹ ਜਾ ਕੇ ਉਹਦੀ ਮਿੰਨਤ ਤਰਲਾ ਵੀ ਕਰਦੇ ਨੇ, ਦਾਬੇ ਵੀ ਮਾਰਦੇ ਨੇ, ਤੇਰੇ ਪਰਚੇ ਵੀ ਕਰਾਵਾਂਗੇ, ਸਾਰਾ ਕੁਝ ਕਰਦੇ ਨੇ। ਪਰ ਕਿਤੇ ਨਾ ਕਿਤੇ ਵੀਰੇ ਜਿੰਨਾ ਆਪਾਂ ਦਬਾਵਾਂਗੇ ਨਾ, ਇੱਥੇ ਮੈਨੂੰ ਜਾਂਦਿਆਂ ਦੋ ਵੀਰ ਮਿਲੇ, ਦੋਵੇਂ ਮੁਲਾਜ਼ਮ ਸੀ। ਗੁੱਸਾ ਮੇਰੇ ਮਨ 'ਚ ਬਹੁਤ ਸੀ ਵੀ ਪਿੰਡ 'ਚੋਂ ਬੰਦਾ ਨਹੀਂ ਕੋਈ ਤੁਰ ਰਿਹਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਹੱਥ ਜੋੜ ਕੇ, ਮੈਂ ਕਿਹਾ ਵੀਰ ਜੀ ਕੀ ਹੋ ਗਿਆ ਯਾਰ, ਵੀ ਅਸੀਂ ਐਡੀ ਕੁਰਬਾਨੀ ਆ ਸੰਨੀ ਦੀ, ਅੰਮ੍ਰਿਤਪਾਲ ਦੀ ਜਿਹੜੀ ਆ, ਉਹ ਪੰਜਾਬ ਵਾਸਤੇ ਕਿੱਡੀ ਵੱਡੀ ਦੇਣ ਆ, ਤੇ ਅਸੀਂ ਕਿਉਂ ਇੰਨਾ ਇਹ ਪਿੰਡ ਦੇ ਵਿੱਚੋਂ ਕਿਉਂ ਨਹੀਂ ਅੱਗੇ ਲੱਗ ਕੇ ਕੋਈ ਤੁਰ ਰਿਹਾ ਹੈਗਾ। ਉਹ ਮੈਂ ਜਦੋਂ ਵਾਹਵਾ ਕਾਫੀ ਗੱਲਾਂ ਕੀਤੀਆਂ, ਉਹਨੇ ਆਖਿਆ ਵੀਰ ਜੀ ਤੁਸੀਂ ਅੰਦਰ ਦੇ ਬਲਾਸਟ ਵੇਖਿਓ, ਤੁਸੀਂ ਬਾਹਰ ਨਾ ਦੇਖੋ, ਸਾਡੀ ਮਜਬੂਰੀ ਆ। ਮੈਂ SGPC ਦਾ ਹੈਗਾ ਹੈ ਮੁਲਾਜ਼ਮ, ਮੇਰੇ ਨਾਲ ਬੈਠਾ ਉਹ ਸਰਕਾਰੀ ਟੀਚਰ ਆ। ਸਾਡੀਆਂ ਮਜਬੂਰੀਆਂ, ਪਰ ਅੰਦਰੋਂ ਜਿਹੜੇ ਬਲਾਸਟ ਹੁੰਦੇ ਆ ਨਾ, ਤੁਸੀਂ ਉਦੋਂ ਦੇਖਿਓ, ਵੇਖਿਓ ਕਿੱਡੀ ਵੱਡੀ ਜਿੱਤ ਹੁੰਦੀ, ਤੁਸੀਂ ਸੋਚਿਆ ਨਹੀਂ ਹੋਣਾ। ਇਹ ਤਾਂ ਦੁਨੀਆ ਨੂੰ ਗੁੰਮ ਕਰਦੇ ਆ ਨਾ, ਦੁਨੀਆ ਇੰਨੀ ਜਾਗਰਤੀ ਹੋ ਚੁੱਕੀ ਹੈ, ਇੰਨੀ ਇਹ ਗੁੰਮ ਕਰਨ ਦੇ ਕਾਰਨ ਵਾਸਤੇ ਜਾਗਰਤ ਇੰਨੀ ਹੋ ਚੁੱਕੀ ਹੈ ਕਿ ਸਾਡਾ ਪ੍ਰਚਾਰ ਇਹ ਆਪ ਖੁਦ ਕਰ ਰਹੇ ਨੇ।
ਇੱਕ ਲਾਸਟ ਸਵਾਲ ਹੈ, ਕਿਉਂਕਿ ਬਹੁਤ ਜ਼ਿਆਦਾ ਲੋਕਾਂ ਦਾ ਇੱਕੋ ਜਿਹੜਾ ਹੈ ਤੁਹਾਡੇ ਵਿਰੁੱਧ ਇਹੀ ਪ੍ਰਚਾਰਿਆ ਜਾ ਰਿਹਾ ਹੋਊਗਾ ਕਿ ਅੰਮ੍ਰਿਤਪਾਲ, ਪਹਿਲਾਂ ਤੁਸੀਂ ਵੋਟਾਂ ਮੰਗੀਆਂ ਇਸ ਕਰਕੇ ਅੰਮ੍ਰਿਤਪਾਲ ਜੇਲ੍ਹ ਦੇ ਅੰਦਰ ਆ, ਜੇਲ੍ਹ ਚੋਂ ਬਾਹਰ ਆ ਜਾਊਗਾ ਜੇ ਤੁਸੀਂ ਵੋਟਾਂ ਪਾਓਗੇ। ਉਹ ਤਾਂ ਫਿਰ ਹਜੇ ਤੱਕ ਵੀ ਜੇਲ੍ਹ ਚੋਂ ਬਾਹਰ ਨਹੀਂ ਆਇਆ। ਉਹ ਕਹਿੰਦੇ ਇਹ ਤੁਹਾਡੇ ਵਿਰੋਧੀ ਇਹ ਕਹਿ ਰਿਹਾ ਕਿ ਉਹਨੇ ਅੰਦਰ ਹੀ ਰਹਿਣਾ, ਵੋਟ ਉਹਨੂੰ ਪਾਓ ਜਿਹੜਾ ਕਿ ਤੁਹਾਡਾ ਵਿਕਾਸ ਕਰ ਸਕੇ।
ਵੀਰ ਜੀ, ਬੇਨਤੀ ਇਹ ਆ ਵੀ ਸੱਚ ਨੂੰ ਦਬਾਉਣ ਵਾਸਤੇ ਬੜੀਆਂ ਜ਼ਿਆਦੀਆਂ ਕੋਝੀਆਂ ਚਾਲਾਂ ਸਰਕਾਰਾਂ ਚੱਲਦੀਆਂ ਨੇ, ਪੰਜਾਬ ਸਰਕਾਰ ਵੀ ਤੇ ਸੈਂਟਰ ਸਰਕਾਰ ਵੀ। ਉਹ ਵੀਰ ਜਿਹੜਾ ਨਾ ਅੰਦਰ ਬੈਠਾ ਬੜੇ ਕੰਮ ਕਰ ਰਿਹਾ। ਜੇ ਅੱਜ ਉਹ ਅੰਦਰ ਹੀ ਬੈਠਾ ਸੀ ਤੇ MP ਬਣਿਆ ਹੈ। ਅੱਜ ਵੀ ਅਸੀਂ ਸੀਟ ਜਿੱਤ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਨਾਬ ਛੱਡੇਗਾ, ਅਸੀਂ ਅੰਦਰ ਬੈਠੇ ਨੂੰ ਮੁੱਖ ਮੰਤਰੀ ਬਣਾਉਣਾ। ਇਹ ਦੁਨੀਆ ਨੇ ਇਹ ਧਈਆ ਧਾਰ ਲਿਆ ਹੈ ਕਿ ਉਹਨੂੰ ਅਸੀਂ ਜਦੋਂ ਮੁੱਖ ਮੰਤਰੀ ਬਣਾਦਾ ਫਿਰ ਕਿਵੇਂ ਰੱਖਣਗੇ, ਫਿਰ ਛੱਡਣਾ ਪਵੇਗਾ।
ਛੱਡਣਾ ਹੀ ਪਊ ਫਿਰ ਉਦੋਂ।
ਅਸੀਂ ਮੁੱਖ ਮੰਤਰੀ ਬਣਾ ਕੇ ਉਹਨੂੰ ਬਾਹਰ ਕੱਢਣਾ।
ਕੱਲਾ ਕੱਲਾ ਬੰਦਾ ਇਹ ਗੱਲ ਕਹਿੰਦਾ ਪਿਆ ਵੀ ਉਹਨੇ ਬਾਹਰ ਆਉਣਾ ਹੀ ਆਉਣਾ, 27 ਵਿੱਚ ਸਾਡਾ ਰਾਜ ਆਉਣਾ ਹੀ ਆਉਣਾ, ਕੋਈ ਡੱਕ ਨਹੀਂ ਸਕਦਾ, ਕੋਈ ਝਾੜੂ ਨਹੀਂ, ਕੋਈ ਕੁਛ ਨਹੀਂ ਕਰ ਸਕਦਾ।
ਹਾਂ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ
ਰਾਜ ਕਰੇਗਾ,
ਖਾਲਸਾ, ਖਾਲਸਾ।
ਖਾਲਸਾ, ਰਾਜ ਕਰੇਗਾ ਅੰਮ੍ਰਿਤਪਾਲ ਤੇਰੀ ਸੋਚ ਤੇ, ਸੰਦੀਪ ਸੰਨੀ ਤੇਰੀ ਸੋਚ ਤੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੰਥਕ ਉਮੀਦਵਾਰ
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਜਿੱਤੇਗਾ ਬਈ ਜਿੱਤੇਗਾ,
ਪੰਥਕ ਉਮੀਦਵਾਰ
ਜਿੰਦਾਬਾਦ।
ਜਿੱਤੇਗਾ ਬਈ ਜਿੱਤੇਗਾ,
ਜਿੱਤੇਗਾ ਵੀ ਜਿੱਤੇਗਾ,
ਬਾਲਟੀ ਵਾਲਾ ਜਿੱਤੇਗਾ,
ਜਿੱਤੇਗਾ ਵੀ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ, ਬਾਲਟੀ ਵਾਲਾ ਜਿੱਤੇਗਾ।
ਬਾਲਟੀ ਵਾਲਾ।
ਚੋਣ ਨਿਸ਼ਾਨ ਬਾਲਟੀ,
ਸੱਚੀ ਸੁੱਚੀ ਪਾਰਟੀ, ਭਰ ਦਿਓ ਵੀਰੋ ਬਾਲਟੀ।
ਬਾਲਟੀ
ਸੱਚੀ ਸੁੱਚੀ ਪਾਰਟੀ,
ਭਰ ਦਿਓ ਵੀਰੋ ਬਾਲਟੀ,
ਸੱਚੀ ਸੁੱਚੀ ਪਾਰਟੀ, ਸੱਚੀ ਸੁੱਚੀ ਪਾਰਟੀ।
ਭਰ ਦਿਓ ਵੀਰੋ ਬਾਲਟੀ, ਭਰ ਦਿਓ ਵੀਰੋ ਬਾਲਟੀ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਸਰਦਾਰ ਸਿਮਰਨਜੀਤ ਸਿੰਘ ਮਾਨ
ਜਿੰਦਾਬਾਦ,
ਜਿੰਦਾਬਾਦ।
ਭਾਈ ਮਨਦੀਪ ਸਿੰਘ ਖਾਲਸਾ, ਬੋਲੇ ਸੋ ਨਿਹਾਲ।
ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ ਕੀ।